ਇਹ ਦੂਤਪਤ ਹੋਇਆ ਹੈ ਇਹ ਵੀ ਸਤ ਹੈ ਭਵਿਸ਼ਯ ਵਿੱਚ ਗਲਤੀ ਨਹੀਂ ਹੈ ਕਿਦਰ ਹੈ ਭੁੱਲ ਨਹੀਂ ਹੈ ਸਾਇੰਟਿਸਟ ਹੈਰਾਨ ਹੋ ਜਾਂਦੇ ਨੇ ਸਰੀਰ ਦੇ ਇੱਕ ਤਰਤੀਬ ਦੇਖ ਕੇ ਦੰਦ ਆਪਣੀ ਥਾਂ ਤੇ ਨੇ ਅੱਖਾਂ ਆਪਣੀ ਥਾਂ ਤੇ ਨੇ ਨੱਕ ਆਪਣੀ ਥਾਂ ਤੇ ਸੈਟ ਅੰਦਰ ਇੱਕ ਇੱਕ ਨਸ ਆਪਣੇ ਢੰਗ ਨਾਲ ਕੰਮ ਪਈ ਕਰਦੀ ਹੈ ਸਭ ਕੁਝ ਵਿਧਾਨਕ ਹੈ ਸਰੀਰ ਦੇ ਜਿੱਥੇ ਸਭ ਕੁਝ ਵਿਧਾਨਕ ਚੱਲ ਰਿਹਾ ਹੈ ਥੋੜਾ ਜਿਹਾ ਗੈਰੀ ਵਰਤੀ ਵਾਲਾ ਤੇ ਹੈਰਾਨ ਹੋ ਜਾਵੇਗਾ ਇਹ ਭੋਜਨ ਛਕੇ ਇਹ ਹੀ ਪਚ ਕੇ ਫਿਰ ਮਾਸ ਹੁੰਦਾ ਹੈ ਇਹ ਹੀ ਖੂਨ ਬਣ ਜਾਂਦਾ ਹੈ ਇਹ ਹੀ ਚਰਬੀ ਬਣ ਜਾਂਦਾ ਹੈ ਇਹ ਹੀ ਸ਼ਕਤੀ ਬਣ ਜਾਂਦਾ ਹੈ ਐ ਹੀ ਸਰੀਰ ਨੂੰ ਦੌੜਾਈ ਭਜਾਈ ਫਿਰਦਾ ਹੈ ਬਹੁਤ ਵੱਡਾ ਕਾਰਖਾਨਾ ਹੈ ਅੰਦਰ ਫੈਕਟਰੀ ਹੈ ਬਗਤ ਵੱਡਾ ਕਾਰੋਬਾਰ ਚੱਲ ਰਿਹਾ ਅੰਦਰ ਵਿਦਾਨਕ ਢੰਗ ਨਾਲ ਚੱਲ ਰਿਹਾ ਹੈ ਜ਼ਹਿਰ ਵਿਦਾਨਕ ਕੁਛ ਨਹੀਂ ਕਿਸੇ თან ਜਿੱਥੇ ਇਸ ਪਿੰਡ ਦੇ ਸਰੀਰ ਦੇ ਸਭ ਕੁਝ ਵਿਧਾਨਕ ਹੈ ਬ੍ਰਹਿਮੰਡ ਦੇ ਵਿੱਚ ਵੀ ਸਭ ਕੁਝ ਵਿਧਾਨਕ ਹੈ ਬਗੈਰ ਵਿਧਾਨਕ ਕੁਝ ਵੀ ਨਹੀਂ ਸ਼ਾਇਦ ਇੱਕ ਕਹਾਣੀ ਆਪਨੇ ਸੁਣੀ ਹੈ ਜਾਂ ਨਹੀਂ ਇੱਕ ਮਨੁੱਖ ਦੁਪਹਿਰ ਦੇ ਵਕਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਇੱਕ ਅੰਬ ਦੇ ਰਖਤ ਦੀ ਛਾਂ ਥੱਲੇ ਬੈਠਾ ਖਰਬੂਜ਼ੇ ਵੀ ਗਰਮੀਆਂ ਚਾਹੁੰਦੇ ਨੇ ਅੰਬ ਵੀ ਗਰਮੀਆਂ ਚਾਹੁੰਦੇ ਦਰਖਤਾਂ 'ਉ ਲੱਗੇ ਹੋਏ ਅੰਬ ਵੇਲਾਂ 'ਉ ਲੱਗੇ ਵੱਡੇ ਵੱਡੇ ਖਰਬੂਜ਼ੇ ਤੇ ਤਰਬੂਜ਼ ਐਨੇ ਵੱਡੇ ਵੱਡੇ ਤਰਬੂਜ਼ ਐਨੇ ਵੱਡੇ ਵੱਡੇ ਖਰਬੂਜ਼ੇ ਉੱਪਰ ਆਂਬ ਤੇ ਬੰਦਾ ਕਹਿੰਦਾ ਰੱਬ ਨੂੰ ਵੀ ਅਕਲ ਕੋਈ ਨਹੀਂ ਐ ਨਿੱਕੇ ਨਿੱਕੇ ਅੰਬ ਐਨੇ ਵੱਡੇ ਦਰਖਤ 'ਨੋਂ ਐਨੇ ਵੱਡੇ ਵੱਡੇ ਤਰਬੂਜ਼ ਹਿੰਦਵਾਣੇ ਛੋਟੀ ਛੋਟੀ ਬੇਲ 'ਨੋਂ ਵੱਲਾ ਨੂੰ ਐਨੇ ਵੱਡੇ ਵੱਡੇ ਖਰਬੂਜ਼ੇ ਐ ਨਿੱਕੀਆਂ ਨਿੱਕੀਆਂ ਬੇਲਾਂ ਨੂੰ ਐ ਨਿੱਕੇ ਨਿੱਕੇ ਅੰਬ ਇਤਨੇ ਵੱਡੇ ਦਰਖਤ ਨੂੰ ਐ ਰੱਬਾ ਹੁਣ ਤੈਨੂੰ ਕੌਣ ਸਮਝ ਦੇਵੇ ਐਨੂੰ ਕੌਣ ਸਮਝਾਵੇ ਇਸ ਤਰ੍ਹਾਂ ਸੋਚਾਂ ਸੋਚਦੇ ਆਂ ਸੋਚਦੇ ਆਂ ਅੰਬ ਦੀ ਛਾਂ ਠੰਡੀ ਹਵਾ ਨਹੀਂ ਦਾ ਤੇ ਸੰਗਿਆ ਜ਼ੋਰ ਦੇ ਹਵਾ ਦੇ ਝੌਕੇ ਨਾਲ ਅੰਬ ਟੁੱਟਿਆ ਇੱਕ ਪੱਕਾ ਆਹ ਨਮਤ ਤੇ ਗਿਰਿਆ ਹਲਕੀ ਜਿਹੀ ਝੋਟ ਲੱਗੇ ਅੱਖ ਖੁੱਲ ਗਈ ਖਿਆਲ ਆਇਆ ਜੇ ਉਪਰੋਂ ਤਰਬੂਜ਼ ਗਿਰਦਾ ਤੇ ਉਹਨੇ ਵੀ ਦੁਫਾੜ ਹੋਣਾ ਸੀ ਤੇ ਮੇਰਾ ਸਿਰ ਵੀ ਦੁਫਾੜ ਹੋਣਾ ਸੀ ਰੱਬਾ ਤੂੰ ਠੀਕ ਹੀ ਕੀਤਾ ਐ ਥੱਲੇ ਲਾਇਆ ਮਨੁੱਖ ਨੂੰ ਜਿੱਥੇ ਜਿੱਥੇ ਇੱਕ ਬ੍ਰਹਿਮਣ ਦੇਚ ਕਿਧਰੇ ਗਲਤੀ ਦਿਖਾਈ ਦੇਵੇ ਉਹ ਆਪ ਗਲਤ ਹੈ ਗਲਤੀ ਨਹੀਂ ਹੈ ਕਿਧਰੇ ਆਪ ਸਤ किया सब सत इस पर सगली वो सत है उस तो जो कुछ भी होया सत है सत ईश्वर तो जो कुछ भी होया उस विच गलती नहीं है सही है सत दे अर्थ सही है आप सत किया सब सत वो जो आप सच है प्रभु सदीवी है कायम दायम है उस तो जो कुछ होया है वो सही है उस विच किधरे भी नहीं है ਤੋ ਉਹਦੀ ਛਾਇਆ ਵੀ ਮਹਾਨ ਹੈ ਛਾਇਆ ਦੇ ਨਿੰਦਾ ਨਹੀਂ ਛਾਇਆ ਉਸ ਦੀ ਹੈ ਪਰਮਾਤਮਾ ਦੀ ਹੈ ਮਹਾ ਮਾਈ ਤਾਂ ਕਿ ਹੈ ਛਾਇਆ ਪਰ ਛਾਇਆ 'ਚ ਬੈਠ ਕੇ ਜਿਹੜਾ ਦਰਖਤ ਨੂੰ ਹੀ ਭੁੱਲ ਜਾਏ ਫਲ ਤੋਂ ਵਾਂਝਾ ਰਹਿ ਜਾਏਗਾ ਫੁੱਲਾਂ ਦੀ ਮਹਿਕ ਤੋਂ ਵੀ ਵਾਂਝਾ ਰਹਿ ਜਾਏਗਾ ਪਰਮਾਤਮਾ ਦੇ ਗਿਆਨ ਤੋਂ ਵਾਂਝਾ ਰਹੇਗਾ ਪਰਮਾਤਮਾ ਦੇ ਗੁਣਾਂ ਤੋਂ ਵਾਂਝਾ ਰਹਿ ਜਾਏਗਾ